DALL TV ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ ਖੇਮਕਰਨ ਦੇ ਪਿੰਡ ਵਾਂ ਤਾਰਾ ਸਿੰਘ ਵਿਖੇ ਖੜੇ ਹਾਂ, ਜਿੱਥੇ ਬੀਐਸਐਫ ਵੱਲੋਂ 103 ਬਟਾਲੀਅਨ ਵੱਲੋਂ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਬੀਐਸਐਫ ਵੱਲੋਂ ਇਹੋ ਜਿਹੇ ਕੈਂਪ ਪਹਿਲਾਂ ਵੀ ਲਗਾਏ ਜਾਂਦੇ ਆ, ਤਾਂ ਹੁਣ ਇਹ ਕੈਂਪ ਜਿਹੜੇ ਆ ਉਹ ਲਗਾਤਾਰ ਲਗਾਏ ਜਾ ਰਹੇ ਹਨ ਸਰਹੱਦੀ ਪਿੰਡਾਂ ਦੇ ਵਿੱਚ, ਕਿਉਂਕਿ ਬਾਰਿਸ਼ ਦੇ ਮੌਸਮ ਦੇ ਕਾਰਨ ਦੂਰ ਦੁਰਾਡੇ ਲੋਕ ਜਿਹੜੀਆਂ ਆਪਣੀਆਂ ਮੈਡੀਕਲ ਸਹੂਲਤਾਂ ਲੈਣ ਲਈ ਨਹੀਂ ਜਾ ਸਕਦੇ, ਤਾਂ ਉੱਥੇ ਹੀ ਇਸ ਨੂੰ ਮੁੱਖ ਰੱਖ ਕੇ ਬੀਐਸਐਫ ਵੱਲੋਂ ਜਿਹੜੇ ਇਹ ਮੈਡੀਕਲ ਕੈਂਪ ਲੋਕਾਂ ਦੀ ਸਿਹਤ ਅਤੇ ਸਹੂਲਤ ਲਈ ਲਗਾਏ ਜਾਂਦੇ ਆ। ਤਾਂ ਲਗਾਤਾਰ ਬਾਰਡਰ ਏਰੀਏ ਦੇ ਵਿੱਚ ਇਹ ਕੈਂਪ ਜਿਹੜੇ ਸਰਹੱਦੀ ਲੋਕਾਂ ਲਈ ਬੜਾ ਜਿਹੜਾ ਉਹ ਬੈਨੀਫਿਟ ਦੇ ਰਹੇ ਆ। ਤਾਂ ਇੱਥੇ ਜਿਹੜੀ ਆ ਉਹ ਨਿਰਮਾਣ ਹਸਪੀਟਲ ਵੱਲੋਂ ਕੀਤਾ ਜਾ ਰਿਹਾ।
ਟੀਮ ਪਹੁੰਚੀ ਆ ਤਾਂ ਉਹਨਾਂ ਵੱਲੋਂ ਵੀ ਜਿਹੜਾ ਚੈੱਕਅਪ
ਉਸ ਤੋਂ ਇਲਾਵਾ ਜਿਹੜੀਆਂ ਉਹ ਫ੍ਰੀ ਦਵਾਈਆਂ ਵੀ ਇੱਥੇ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ।
ਰਣਜੀਤ ਸਿੰਘ, ਨਿਰਮਾਣ ਹਸਪੀਟਲ ਬਟਾਲਾ ਰੋਡ ਅੰਮ੍ਰਿਤਸਰ ਤੋਂ ਬੀਐਸਐਫ ਦੇ ਉਪਰਾਲੇ ਨਾਲ ਅਸੀਂ ਇੱਥੇ ਕੈਂਪ ਲਗਾਇਆ ਹੈ 103 ਬਟਾਲੀਅਨ ਦੇ ਨਾਲ, ਜਿਹਦੇ ਨਾਲ ਪਿੰਡ ਦੇ ਲੋਕਾਂ ਨੂੰ ਕਾਫੀ ਸਹੂਲਤ ਮਿਲ ਰਹੀ ਹੈ ਦਵਾਈਆਂ ਦੀ, ਕਿਉਂਕਿ ਬਰਸਾਤਾਂ ਦੇ ਮੌਸਮ ਵਿੱਚ ਫੰਗਲ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ ਲੋਕਾਂ ਨੂੰ, ਤੇ ਅਸੀਂ ਇੱਥੇ ਫ੍ਰੀ ਮੈਡੀਕਲ ਦਵਾਈਆਂ, ਸ਼ੂਗਰ ਟੈਸਟ ਕਰ ਰਹੇ ਹਾਂ, ਹੋਰ ਜੋ ਜੋ ਫੈਸਿਲਿਟੀ ਦਿੱਤੀਆਂ ਜਾ ਰਹੀਆਂ ਨੇ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਹੋਰ ਵੀ ਕਾਫੀ ਸਾਡੀਆਂ ਫੈਸਿਲਿਟੀ ਦਿੱਤੀਆਂ ਜਾ ਰਹੀਆਂ।
ਤੇ ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਸਭ ਤੋਂ ਜ਼ਿਆਦਾ ਜਿਹੜੇ ਇਸ ਇਲਾਕੇ ਤੋਂ ਪੇਸ਼ੈਂਟ ਆ ਰਹੇ?
ਜ਼ਿਆਦਾ ਅੱਜ ਕੱਲ੍ਹ ਬਰਸਾਤ ਕਰੇ ਫੰਗਲ ਇਨਫੈਕਸ਼ਨ ਦੇ ਜ਼ਿਆਦਾ ਪੇਸ਼ੈਂਟ ਆ ਰਹੇ।
ਮੈਂ ਰਣਜੀਤ ਸਿੰਘ, ਸਰਪੰਚ ਪਿੰਡ ਵਾਂ ਤਾਰਾ ਸਿੰਘ।
ਅੱਜ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਕਿਹਨਾਂ ਵੱਲੋਂ ਲਾਇਆ ਗਿਆ?
ਇਹ ਮੈਡੀਕਲ ਕੈਂਪ ਲਗਾਇਆ ਜੋ ਬੀਐਸਐਫ ਦੀ 103 ਬਟਾਲੀਅਨ ਉਹਨਾਂ ਨੇ ਲਗਾਇਆ ਹੈ।
ਤਾਂ ਇਹ ਜਿਹੜਾ ਮੈਡੀਕਲ ਕੈਂਪ ਆ, ਇਹਦਾ ਫਾਇਦਾ ਹੋਏਗਾ, ਕੀ ਫਾਇਦਾ ਹੋਏਗਾ?
ਇਹ ਜੀ ਬਹੁਤ ਫਾਇਦਾ ਹੋਏਗਾ ਪਿੰਡ ਨੂੰ, ਕਿਉਂਕਿ ਬਾਰਿਸ਼ਾਂ ਦੇ ਦਿਨ ਚੱਲਣ ਰਹੇ ਨੇ ਤੇ ਜਿਹਦੇ ਕਰਕੇ ਕੋਈ ਦਵਾ ਦਾਰੂ ਲੈਣ ਵਾਸਤੇ ਦੂਰ ਜਾਣਾ ਪੈਂਦਾ। ਅੰਮ੍ਰਿਤਸਰ ਸਾਡੇ ਕੋਲ ਬਹੁਤ ਦੂਰ ਪੈਂਦਾ ਕਾਫੀ। ਜੋ ਇੱਕ ਨਿਰਮਾਣ ਹਸਪਤਾਲ ਨਾਲ ਅੰਮ੍ਰਿਤਸਰ ਵਾਲੇ ਉਹ ਵੀ ਨਾਲ ਬੈਠੇ ਨੇ। ਬੀਐਸਐਫ ਦੀ ਇੱਕ 303 ਬਟਾਲੀਅਨ ਜੋ ਇੱਥੇ ਕੈਂਪ ਲਾਇਆ, ਬਹੁਤ ਅੱਛੀ ਗੱਲ ਆ ਤੇ ਹਰ ਵੀ ਕੈਂਪ ਲੱਗਣੇ ਚਾਹੀਦੇ ਆ। ਕੈਂਪਾਂ ਨਾਲ ਜੋ ਸਾਡੇ ਪਿੰਡ ਦੀ 4200 ਦੇ ਪਬਲਿਕ ਆ ਤੇ ਉਹਨੂੰ ਬਹੁਤ ਤਗੜਾ ਲਾਭ ਮਿਲੇਗਾ ਤੇ ਬਹੁਤ ਵਧੀਆ ਗੱਲ ਹੈ ਵੀ ਜੋ ਇਹਨਾਂ ਬੀਐਸਐਫ ਨੇ ਕੈਂਪ ਲਗਾਇਆ ਹੈ 103 ਬਟਾਲੀਅਨ ਨੇ, ਬਹੁਤ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਕਿ ਇਹਨਾਂ ਨੇ ਕੈਂਪ ਲਾ ਕੇ ਤੇ ਸਾਡੇ ਪਿੰਡ ਦੇ ਵਿੱਚ ਸਿਹਤ ਸਹੂਲਤਾਂ ਦਾ ਬਹੁਤ ਵਧੀਆ ਯਤਨ ਕੀਤੇ ਨੇ।
ਤਾਂ ਪਿੰਡ ਵਾਂ ਤਾਰਾ ਸਿੰਘ ਤੋਂ ਇਲਾਵਾ ਲਾਗੇ ਬੰਨੇ ਦੇ ਜਿਹੜੇ ਪਿੰਡ ਆ, ਉਹ ਇੱਥੇ ਪਹੁੰਚੇ ਆ?
ਪਿੰਡ ਦੇ ਜੀ ਜੋ ਲਾਗੇ ਵਾਂ ਤਾਰਾ ਸਿੰਘ ਦੇ ਜੋ ਲਾਗੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚੋਂ ਵੀ ਕਾਫੀ ਸੰਗਤ ਆਉਣ ਡਈ ਆ, ਜਿਹੜੀ ਆ ਕੇ ਦਵਾ ਦਾਰੂ ਲੈਣ ਡਿੱਠੇ ਨੇ ਇਹਨਾਂ ਤੋਂ। ਇਹ ਫ੍ਰੀ ਕੈਂਪ ਲੱਗਾ ਹੋਇਆ ਹੈ ਤੇ ਬਹੁਤ ਇਹਦੀ ਸਹੂਲਤ ਹੈ।
ਤਾਂ ਪਿੰਡ ਵਾਂ ਦੇ ਜਿਸ ਤਰ੍ਹਾਂ ਆਬਾਦੀ ਹੈ ਤੇ ਤਾਂ ਕਿੰਨੇ ਕੁ ਲੋਕ ਜਿਹੜਾ ਇਸ ਕੈਂਪ ਦਾ ਲਾਹਾ ਲੈ ਰਹੇ ਆ?
ਇਹ ਵੇਖੋ ਜੀ, ਬਹੁਤ ਪਬਲਿਕ ਲੈ ਰਹੀ ਹੈ, 6-7 ਹਜ਼ਾਰ ਦੀ ਸਾਡੇ ਤਰ੍ਹਾਂ ਦੀ 4200 4200 ਬੰਦੇ ਸਾਡੀ ਪਬਲਿਕ ਹੈ ਤੇ ਜੋ ਸੁੱਖ ਸਹੂਲਤ ਲੈਣ ਦੀ ਹੈ, ਬਹੁਤ ਲਾਗੇ ਲਾਗੇ ਵਾਲੇ ਪਿੰਡ ਵੀ ਇੱਥੇ ਬਹੁਤ ਵੇਖੋ ਆ ਕੇ ਸੰਗਤ ਲੈਣ ਦੀ, ਹਰ ਤਰ੍ਹਾਂ ਦੀ ਸਹੂਲਤ ਇੱਥੇ ਮਿਲਣੀ ਚਾਹੀਦੀ।
ਤਾਂ ਅੱਗੇ ਕੋਈ ਬੀਐਸਐਫ ਤੋਂ ਕੋਈ ਮੰਗ ਕਰਦੇ ਹੋ ਇਹੋ ਜਿਹੇ ਕੈਂਪ ਦੀ?
ਮਹੀਨੇ ਦੇ ਵਿੱਚ ਅਸੀਂ 103 ਬਟਾਲੀਅਨ ਤੋਂ ਇਹੀ ਮਦਦ ਜੋ ਕੈਂਪ ਲਾ ਕੇ ਤਾਂ ਸਾਡੀ ਪਬਲਿਕ ਨੂੰ ਸਿਹਤ ਸਹੂਲਤਾਂ ਦੇਣ।
ਅਸੀਂ ਕੈਂਪ ਜ਼ਰੂਰ ਲਗਾਇਆ ਕਰਨ।